ਲਓ ਜੀ, ਪਹਿਲਾਂ ਮੈਂ ਗੋਆ ਦੀ ਚਰਚ 'ਚ ਗਿਆ ਸੀ ਤੇ ਉੱਥੇ ਜਾ ਕੇ ਵੀ ਆਪਾਂ ਨੇ ਪ੍ਰਾਰਥਨਾ ਕਰਾਈ ਸੀਗੀ, ਤੇ ਹੁਣ ਮੈਂ ਕੰਨਿਆ ਕੁਮਾਰੀ ਦੀ ਚਰਚ 'ਚ ਆਇਆ। ਇੱਥੇ ਵੀ ਮੈਂ ਦੇਖਦਾ ਜੇ ਪਾਦਰੀ ਜੀ ਅੰਦਰ ਮੈਨੂੰ ਮਿਲ ਗਏ, ਕਿਉਂਕਿ ਗੋਆ ਦੇ ਵਿੱਚ ਮੈਨੂੰ ਪਾਦਰੀ ਜੀ ਨਹੀਂ ਮਿਲੇ ਸੀਗੇ ਤੇ ਨਹੀਂ ਤਾਂ ਮੈਂ ਉਹਨਾਂ ਦੇ ਕੋਲੋਂ ਕਰਾਉਣਾ ਸੀ। ਤੇ ਉਰੇ ਮੈਂ ਪਤਾ ਕਰਦਾ ਕਿ ਪਾਦਰੀ ਜੀ ਹੈਗੇ ਨੇ ਕਿ ਨਹੀਂ ਹੈਗੇ, ਤੇ ਜੇ ਹੋਏ ਤਾਂ ਆਪਾਂ ਅੱਜ ਪਾਦਰੀ ਜੀ ਦੇ ਕੋਲੋਂ ਆਪਾਂ ਕਿਸਾਨੀ ਸੰਘਰਸ਼ ਬਾਰੇ ਜਿਹੜੀ ਆ ਕਹਾਂਗੇ ਵੀ ਉਹ ਅਰਦਾਸ ਕਰਨ ਇੱਥੇ, ਜੋ ਵੀ ਇੱਥੇ ਰਸਮਾਂ ਨੇ ਉਸੇ ਤਰੀਕੇ ਨਾਲ, ਤੇ ਆਪਾਂ ਉਹਨਾਂ ਦੇ ਕੋਲੋਂ ਅੱਜ ਕਰਾਵਾਂਗੇ ਜੇ ਮੈਨੂੰ ਪਾਦਰੀ ਜੀ ਮਿਲ ਗਏ। ਜੀ ਬੜੀ ਹੈਰਾਨੀ ਦੀ ਗੱਲ ਹੋਣੀ ਆ, ਜੇ ਕਿਤੇ ਕਿਸੇ ਨੇ ਮੇਰਾ ਕੈਮਰਾ ਫੜਿਆ ਹੁੰਦਾ ਨਾ ਤਾਂ ਤੁਹਾਨੂੰ ਮੈਂ ਦਿਖਾਉਂਦਾ ਵੀ ਅੱਜ ਮੈਂ ਇੱਥੇ ਅੰਗਰੇਜ਼ੀ 'ਚ ਪਾਦਰੀ ਨਾਲ ਗੱਲ ਕੀਤੀ ਤੇ ਉਹਨੂੰ ਸਮਝਾਇਆ ਕਿ ਮੈਂ ਇੱਕ ਫਾਰਮਰ ਆ ਤੇ ਅਸੀਂ ਫਾਰਮਰ ਜੋ ਪ੍ਰੋਟੈਸਟ ਕਰ ਰਹੇ ਹਾਂ उसके लिए हम यहाँ पर प्रार्थना करने आए। ਅੰਗਰੇਜ਼ੀ 'ਚ उनको मैंने समझा दिया। तो ਇਹ ਮੇਰੇ ਲਈ ਸਭ ਤੋਂ ਬੜੀ ਗੱਲ ਆ ਕਿ ਉਹ ਉਹਨਾਂ ਨੂੰ ਗੱਲ ਸਮਝ ਆ ਗਈ ਮੇਰੀ ਇੱਕ ਇੱਕ ਟੁੱਟੀ ਭੱਜੀ ਅੰਗਰੇਜ਼ੀ 'ਚ, ਤੇ ਹੁਣ ਉਹ ਮੰਨ ਗਏ ਨੇ ਤੇ ਮੇਰੇ ਨਾਲ ਹੁਣ ਉਹ ਪ੍ਰੇਅਰ ਕਰਨਗੇ। ਤੇ ਆਪਾਂ ਅੱਜ ਇਸ ਚਰਚ ਦੇ ਵਿੱਚ, ਕੰਨਿਆ ਕੁਮਾਰੀ ਚਰਚ ਦੇ ਵਿੱਚ ਅੱਜ ਉਹ ਮੇਰੇ ਨਾਲ ਪ੍ਰੇਅਰ ਕਰਨਗੇ ਕਿਸਾਨਾਂ ਦੀ ਸਪੋਰਟ ਲਈ। ਆਪਾਂ ਨੂੰ ਅੱਜ ਆਪ ਫਾਦਰ ਜਾਂ ਪਾਸਟਰ ਜਾਂ ਮਸੀਹ ਜਾਂ ਜੋ ਵੀ ਇਹਨਾਂ ਨੂੰ ਕਹਿੰਦੇ ਨੇ, ਉਹ ਆਪਣੇ ਨਾਲ ਆਪ ਅੱਜ ਕਰਨਗੇ। ਔਰ ਇਹ ਸਾਰੇ ਅੰਗਰੇਜ਼ੀ ਜਾਣਦੇ ਨੇ, ਅੰਗਰੇਜ਼ੀ 'ਚ ਗੱਲ ਕਰਦੇ ਨੇ। ਪਹਿਲੀ ਵਾਰ ਹੋਇਆ ਕਿ ਮੈਂ ਉਹਨੂੰ ਆਪਣੀ ਗੱਲ ਸਮਝਾ ਸਕਿਆ। ਸ਼ੂਟ ਕਰਨਾ प्रेयर करते का हाँ आपका तो भगवान से हम
In Tamil or in Tamil or English? Tamil.
हाँ वो आप जो जो भाषा में करनी है वो वो करे, भगवान सबकी सुनता है, भाषा कोई भी हो, है ना, लैंग्वेज नो प्रॉब्लम, सीधा कंडक्ट होना चाहिए, है ना जी।
Let me start. தந்தை, மகன், தூய ஆவியாரின் பெயராலே ஆமென். அன்பு ஆண்டவரே, இதோ எங்கள் நாட்டினை பாதுகாக்கக்கூடிய இந்த விவசாயிகளுக்காக நாங்கள் வேண்டுகின்றோம். விவசாயிகள் எடுக்கக்கூடிய இந்த போராட்டத்திற்கு நீர் துணை நாங்கள் வேண்டுகின்றோம். அன்பான ஆண்டவரே, இவர்கள் கூட உடனிருந்து இவர்கள் நியாயமான கோரிக்கைகள் என்றும் உணர்வீராக. அன்பு ஆண்டவர், உங்களோடு என்றும் இருப்பாராக. எல்லாம் இருக்கும் இறைவன் தந்தை, மகன், தூய ஆவி காத்து நடத்துவாராக. ஆமென். சரியா? ஓகே.
ਆ ਹੁਣੇ ਹੁਣੇ ਅਸੀਂ ਅੰਦਰ ਅ, ਪ੍ਰਾਰਥਨਾ ਕੀਤੀ ਆ ਅ, ਪ੍ਰਭੂ ਯਿਸੂ ਦੇ ਅੱਗੇ। ਅ, ਫਾਦਰ ਸਾਹਿਬ, ਇਹ ਕੰਨਿਆ ਕੁਮਾਰੀ ਦੀ ਚਰਚ ਆ, ਉੱਥੇ ਉਹਨਾਂ ਨੇ ਕਰੀ ਆ। ਤੇ ਆ ਮੇਰੇ ਨਾਲ ਫਾਦਰ ਜੀ ਖੜੇ ਨੇ, ਅ, ਪਾਸਟਰ ਕਹਿੰਦੇ ਨੇ, फादर कहते हैं। तो अ, इन्होंने प्रेयर की, तो आपने क्या कहा किसानों के लिए? अब बोलिए, लैंग- अपनी भाषा में बोल दीजिए।
விவசாயிகளே, உங்களுக்கு ஆதரவாக நாங்கள் இருக்கின்றோம். உங்களது நியாயமான கோரிக்கைகள் நிறைவேற்ற நாங்கள் என்றும் உங்களுக்காக ஜெபித்துக் கொண்டிருக்கின்றோம். உங்கள் கோரிக்கைகள் நிறைவேறும்.
ਸੋ ਇਹ ਵੀ ਸਾਰੇ ਫਾਰਮਰ ਸਪੋਰਟ ਕਰਦੇ ਨੇ ਔਰ ਇਹਨਾਂ ਨੇ ਬਤਾਇਆ ਕਿ ਅਸੀਂ ਹਰ ਰੋਜ਼ ਇੱਥੇ ਪ੍ਰੇਅਰ ਕਰਦੇ ਹਾਂ, ਹਰ ਰੋਜ਼ ਅ, ਉਰੇ every day every day farmer support prayer ਹੋ ਰਹੀ ਹੈ। ਸੋ ਇਹ करते हैं। ਅ, ਜੈ ਜਵਾਨ ਜੈ ਕਿਸਾਨ, ਜੈ ਜਵਾਨ ਜੈ ਕਿਸਾਨ, जो किसान को ਸਪੋਰਟ करते हैं।
ਜੈ ਕਿਸਾਨ।
ਸ਼ੁਕਰੀਆ ਫਾਦਰ ਸਾਹਿਬ, ਸ਼ੁਕਰੀਆ। ਅ, ਦਰਸ਼ਕੋ, ਸੋ ਇਹ ਆਪਾਂ ਅੱਜ ਇੱਥੇ ਕੰਨਿਆ ਕੁਮਾਰੀ ਦੇ ਵਿੱਚ ਚਰਚ ਦੇ ਵਿੱਚ ਵੀ ਆ। ਸੋ ਸਾਡੇ ਕ੍ਰਿਸਚੀਅਨ ਭਾਈ ਵੀ ਸਾਡੇ ਨਾਲ ਨੇ, ਅਸੀਂ ਉਹਨਾਂ ਲਈ ਵੀ ਅ, ਸੁੱਖ ਮੰਗਦੇ ਆ ਕਿ ਅ, ਵਾਹਿਗੁਰੂ ਸਭ ਦੀ ਸੁਣੇ, ਸਾਡਾ ਪ੍ਰਮਾਤਮਾ ਸਭ ਦੇ ਨਾਲ ਰਹੇ, ਅੰਗ ਸੰਗ ਰਹੇ, ਕੋਈ ਵੀ ਸ਼ਹੀਦੀ ਹੁਣ ਨਾ ਹੋਵੇ, ਕਿਸੇ ਦੀ ਜਾਨ ਨਾ ਜਾਵੇ ਇਸ ਸੰਘਰਸ਼ ਦੇ ਵਿੱਚ ਤੇ ਕਿਸੇ ਦੀ ਅਰੈਸਟ ਨਾ ਹੋਵੇ, ਕੋਈ ਕੋਈ ਬੇਕਸੂਰਾ ਅ, ਪੁਲਿਸ ਅੰਦਰ ਨਾ ਡੱਕੇ, ਇਸ ਚੀਜ਼ ਦੀ ਅਸੀਂ ਕਾਮਨਾ ਕਰਦੇ ਹਾਂ। ਅ, ਜੈ ਜਵਾਨ ਜੈ ਕਿਸਾਨ।
Punjabi cinema.